ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਖੁਸ਼ੀ ਚੋਪੜਾ। ਸਰਹੰਦ ਨਹਿਰ ਦੇ ਵਿੱਚ ਇੱਕ ਕਾਰ ਡਿੱਗ ਜਾਂਦੀ ਹੈ ਤੇ ਉਸ ਤੋਂ ਬਾਅਦ ਇਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਜੀ ਹਾਂ, ਦੱਸਿਆ ਜਾ ਰਿਹਾ ਹੈ ਕਿ ਇੱਕ ਵਿਅਕਤੀ ਜਿਸ ਦੀ ਉਮਰ ਚਾਲੀ ਸਾਲ ਦੱਸੀ ਜਾ ਰਹੀ ਹੈ, ਉਸ ਦੀ ਮੌਤ ਹੋ ਗਈ ਹੈ ਤੇ ਇੱਕ ਜੋ ਵਿਅਕਤੀ ਦੇ ਵੱਲੋਂ ਕਾਰ ਸਿੱਖੀ ਜਾ ਰਹੀ ਸੀਗੀ ਤੇ ਉਸ ਤੋਂ ਕਾਰ ਕਾਬੂ ਨਾ ਹੋ ਪਾਈ ਤੇ ਸਿੱਧਾ ਜੋ ਕਿ ਕਾਰ ਹੈ ਉਹ ਨਹਿਰ ਦੇ ਵਿੱਚ ਜਾ ਡਿੱਗੀ, ਕਾਰ ਡੁੱਬ ਜਾਂਦੀ ਹੈ। ਤਸਵੀਰ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਜੋ ਅੱਧੀ ਕਾਰ ਹੈ ਨਹਿਰ ਦੇ ਵਿੱਚ ਡੁੱਬੀ ਹੋਈ ਹੈ, ਅੱਧਾ ਹਿੱਸਾ ਇਸ ਦਾ ਬਾਹਰ ਦਿਸਦਾ ਨਜ਼ਰ ਆ ਰਿਹਾ ਹੈ। ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਕਾਰ ਸਿੱਖੀ ਜਾ ਰਹੀ ਸੀਗੀ ਤੇ ਕਾਰ ਉਸ ਤੋਂ ਕੰਟਰੋਲ ਨਾ ਹੋ ਪਾਈ ਤੇ ਸਿੱਧਾ ਜੋ ਗੱਡੀ ਹੈ ਉਸ ਨੂੰ ਨਹਿਰ ਦੇ ਵਿੱਚ ਜਾ ਸੁੱਟਿਆ। ਜਾਣਕਾਰੀ ਸਾਹਮਣੇ ਆ ਰਹੀ ਹੈ, ਇਹ ਜੋ ਬਠਿੰਡਾ ਵਿਖੇ ਹਾਦਸਾ ਵਾਪਰਿਆ ਹੈ, ਸਰਹੰਦ ਨਹਿਰ ਦੇ ਵਿੱਚ ਜੋ ਗੱਡੀ ਹੈ ਉਹ ਡਿੱਗ ਜਾਂਦੀ ਹੈ। ਇਹਨਾਂ ਦੇ ਵਿੱਚੋਂ ਇੱਕ ਵਿਅਕਤੀ ਗੱਡੀ ਨੂੰ ਸਿੱਖ ਰਿਹਾ ਸੀਗਾ, ਗੱਡੀ ਚਲਾ ਰਿਹਾ ਸੀਗਾ, ਉਸ ਤੋਂ ਬੇਕਾਬੂ ਹੋ ਜਾਂਦੀ ਹੈ ਤੇ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਜਿਸ ਦੀ ਉਮਰ ਚਾਲੀ ਸਾਲ ਦੱਸੀ ਜਾ ਰਹੀ ਹੈ। ਮ੍ਰਿਤਕ ਨੌਜਵਾਨ ਦਾ ਨਾਮ ਆਸਿਫ ਅੰਸਾਰੀ ਦੱਸਿਆ ਜਾ ਰਿਹਾ ਹੈ। ਮ੍ਰਿਤਕ ਨੌਜਵਾਨ ਦੱਸਿਆ ਜਾ ਰਿਹਾ ਹੈ ਕਿ ਪਰਿਵਾਰਕ ਪਰਿਵਾਰ ਦੇ ਨਾਲ ਰਹਿੰਦਾ ਸੀਗਾ, ਇਸ ਦੇ ਚਾਰ ਬੱਚੇ ਸਨ, ਆਪਣੀ ਬੀਵੀ ਤੇ ਬੱਚਿਆਂ ਦੇ ਨਾਲ ਘਰ ਦੇ ਵਿੱਚ ਰਹਿੰਦਾ ਸੀ। ਕਾਰ ਸਵਾਰ ਬਠਿੰਡਾ ਦੇ ਜੋ ਕਿ ਪਰਸਾਰਨ ਨਗਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ ਤੇ ਤਿੰਨ ਵਿਅਕਤੀ ਗੱਡੀ ਦੇ ਵਿੱਚ ਸਵਾਰ ਸਨ। ਇਹ ਤਿੰਨੋਂ ਵਿਅਕਤੀ ਸੂਟਾਂ ਦਾ ਕੰਮ ਕਰਦੇ ਸਨ, ਸੂਟਾਂ ਦੇ ਉੱਪਰ ਕਢਾਈ ਬੁਣਾਈ ਦਾ ਕੰਮ ਕਰਦੇ ਸਨ ਤੇ ਉਸ ਤੋਂ ਬਾਅਦ ਗੱਲ ਕਰੀਏ ਤਾਂ ਬੀਤੀ ਰਾਤ ਇਹਨਾਂ ਦੇ ਨਾਲ ਇਹ ਜੋ ਹਾਦਸਾ ਵਾਪਰਿਆ ਹੈ, ਇਹ ਗੱਡੀ ਸਿੱਖ ਰਿਹਾ ਸੀਗਾ ਇਹਨਾਂ ਦੇ ਵਿੱਚੋਂ ਇੱਕ, ਜਿਸ ਦੇ ਵੱਲੋਂ ਗੱਡੀ ਕਾਬੂ ਨਹੀਂ ਹੁੰਦੀ ਹੈ ਤੇ ਸਿੱਧਾ ਜਾ ਕੇ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ ਤੇ ਇਸ ਸਮੇਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ। ਜਿਸ ਵਿਅਕਤੀ ਦੀ ਮੌਤ ਹੋਈ ਹੈ ਉਹ ਇੱਕ ਘਰ ਪਰਿਵਾਰ ਵਾਲਾ ਵਿਅਕਤੀ ਹੈ, ਉਸ ਦੇ ਚਾਰ ਬੱਚੇ ਅਤੇ ਬੀਵੀ ਹੈ ਤੇ ਇਕੱਲਾ ਹੀ ਵਿਅਕਤੀ ਘਰ ਦੇ ਵਿੱਚ ਕਮਾਉਣ ਵਾਲਾ ਦੱਸਿਆ ਜਾ ਰਿਹਾ ਹੈ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਰਿੰਦਰ ਸਿੰਘ ਹੈ, ਐਸਆਈ।
ਨਰਿੰਦਰ ਜੀ, ਕੱਲ ਜਿਹੜਾ ਇਨਸੀਡੈਂਟ ਵਾਪਰਿਆ ਸਰਹੰਦ ਨਹਿਰ ਬਠਿੰਡਾ ਤੇ ਇੱਕ ਗੱਡੀ ਡੁੱਬੀ ਹੈ, ਮੌਕੇ ਤੇ ਤੁਸੀਂ ਪਹੁੰਚੇ ਸੀਗੇ, ਕੀ ਹੈ ਪੂਰੀ ਘਟਨਾਕ੍ਰਮ ਕੀ ਹੈ?
ਇਹ ਅਸੀਂ ਆਪਣਾ ਪੈਟਰੋਲ ਸੱਤ ਤੇ ਪਰਸੋਂ ਚੌਂਕ ਤੇ ਡਿਊਟੀ ਕਰਦੇ ਸੀ। ਉੱਥੇ ਸਾਨੂੰ ਕਾਲ ਆਈ ਕਿ ਮਤਲਬ ਗੱਡੀ ਨਹਿਰ 'ਚ ਡਿੱਗ ਪਈ। ਅਸੀਂ ਨਾਲ ਦਾ ਨਾਲ ਉੱਥੇ ਪੈਟਰੋਲ ਸੱਤ, ਪੈਟਰੋਲ ਵਿਕਟਰ ਸੱਤ ਗੱਡੀ ਸੀਗੀ, ਅਸੀਂ ਸਾਰੇ ਭੱਜ ਕੇ ਆ ਗਏ ਤੇ ਚੈਕਿੰਗ ਅਫਸਰ ਸਾਡੇ ਨਾਲ ਸੀ, ਉਹ ਵੀ ਆ ਗਏ। ਆ ਕੇ ਜਦੋਂ ਦੇਖਿਆ ਗੱਡੀ ਡਿੱਗੀ, ਦੋ ਮੁੰਡੇ ਉੱਤੇ ਗੱਡੀ ਦੇ, ਇੱਕ ਅੰਦਰ। ਤੇ ਜਦੋਂ ਇਹਨੂੰ ਕੁਛ ਬਾਹਰ ਦੋਨਾਂ ਨੂੰ ਕੱਢ ਲਿਆ ਤੇ ਇੱਕ ਸੀ ਵਿੱਚ, ਉਹਨੂੰ ਬਾਅਦ ਚ ਥੋੜਾ ਲੇਟ ਕੱਢਿਆ ਗਿਆ, ਉਹਦੀ ਡੈਥ ਹੋ ਗਈ। ਤੇ ਜਿਹਦੀ ਡੈਥ ਹੋਈ ਉਹਦੇ ਸ਼ਾਇਦ ਚਾਰ ਜਵਾਕ, ਛੋਟੇ ਛੋਟੇ ਜਵਾਕ, ਵਿਆਹਿਆ ਹੋਇਆ, ਚਾਰ ਜਵਾਕ। ਤੇ ਜਿਹੜੇ ਦੂਜੇ ਉਹਨਾਂ ਦਾ ਇਹ ਪਤਾ ਨਹੀਂ ਲੱਗਿਆ, ਇੱਕ ਤਾਂ ਅਠਾਰਾਂ ਸਾਲ ਦਾ, ਇੱਕ ਕੁਛ ਘੱਟ ਇੱਕੀ ਬਾਈ ਸਾਲ ਦਾ ਸੀ।
ਅੱਛਾ, ਇਹ ਕਰ ਕੀ ਰਹੇ ਸੀ ਇੱਥੇ?
ਇਹ ਘਰੋਂ ਕੱਲ ਗੱਡੀ ਨੇ ਕਿਤੇ ਮੁੱਲ ਲਈ ਸੀ, ਉਹ ਗੱਡੀ ਲੈ ਕੇ ਸਿੱਖਣ ਵਾਸਤੇ ਬਾਹਰ ਆਏ ਸੀ ਕਿ ਅਸੀਂ ਗੱਡੀ ਸਿੱਖਦੇ।
ਅੱਛਾ, ਮ੍ਰਿਤਕ ਨੌਜਵਾਨ ਆ ਜਿਹੜਾ ਗੱਡੀ ਸਿੱਖ ਰਿਹਾ ਸੀ?
ਹਾਂਜੀ, ਗੱਡੀ ਸਿੱਖ ਰਿਹਾ ਸੀ।
ਤੇ ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਉਮਰ ਅਠਾਰਾਂ ਸਾਲ ਦੀ ਕਰੀਬ।
ਤੇ ਕਿੱਥੋਂ ਦੇ ਰਹਿਣ ਵਾਲੇ ਆ?
ਇਹ ਹੁਣ ਤੇ ਅਹ, ਇੱਥੇ ਰਹਿ ਰਹੇ ਪਰਸਰਾਮ ਨਗਰ ਛੱਤੀ ਨੰਬਰ ਗਲੀ 'ਚ, ਪਹਿਲਾਂ ਯੂਪੀ ਦੇ ਰਹਿ ਸਨ, ਰਹਿਣ ਵਾਲੇ ਬਰੇਲੀ ਦੇ।
ਅੱਛਾ, ਜਿਹੜੇ ਤਿੰਨ ਨੌਜਵਾਨ ਸੀਗੇ, ਇੱਕ ਦੀ ਤੁਸੀਂ ਕਹਿੰਦੇ ਡੈਥ ਹੋ ਗਈ, ਦੋ ਨੌਜਵਾਨ ਬਿਲਕੁਲ ਠੀਕ ਹੈ?
ਹਾਂ, ਦੋਨੋਂ ਹੀ ਬਿਲਕੁਲ ਠੀਕ, ਕੋਈ ਚੀਜ਼ ਠੀਕ ਵੀ ਨਹੀਂ ਆਈ ਉਹਨਾਂ ਦੇ।
ਅੱਛਾ, ਇਹ ਕੰਮ ਕਾਰ ਕੀ ਕਰਦਾ ਸੀ ਨੌਜਵਾਨ?
ਇਹ ਕਢਾਈ ਦਾ ਕੰਮ ਕਰਦੇ ਆ ਸਰ, ਕਹਿੰਦਾ ਜਿਹੜੇ ਕੱਪੜੇ ਕਢਾਈ ਹੁੰਦੀ ਉਹਦਾ ਕੰਮ ਕਰਦੇ ਆ।
ਅੱਛਾ, ਮੌਕੇ ਤੇ ਤੁਸੀਂ ਪਹੁੰਚੇ ਸੀ, ਫਿਰ ਇਹਨਾਂ ਨੂੰ ਸਿਵਲ ਹਸਪੀਟਲ ਲੈ ਕੇ ਗਏ ਹੋ?
ਨਹੀਂ, ਇਹ ਇੱਥੇ ਪ੍ਰਾਈਵੇਟ ਕੋਈ ਟੈਂਪੋ ਉਹਨੂੰ ਕਰਦੇ ਰਹੇ ਆਪਣਾ ਐਂਬੂਲੈਂਸ ਐਂਬੂਲੈਂਸ ਪਹੁੰਚੀ ਨਹੀਂ ਕੋਈ, ਕਿਸੇ ਸੰਸਥਾ ਦੀ ਨਹੀਂ ਕੋਈ ਦੂਜੀ, ਤੇ ਪ੍ਰਾਈਵੇਟ ਟੈਂਪੋ ਤੇ ਇਹਨੂੰ ਬ- ਅਹ ਲੈ ਕੇ ਤੇ ਉੱਥੇ ਦਿੱਲੀ ਹਸਪੀਟਲ ਲੈ ਗਏ ਸੀ। ਦਿੱਲੀ ਹਾਰਟ।
ਬਿਲਕੁਲ ਜੀ, ਬਿਲਕੁਲ। ਏਸੀ ਪੀਸੀਆਰ ਦੇ ਅਧਿਕਾਰੀ ਜਿਹੜੇ ਮੌਕੇ ਤੇ ਇਸ ਘਟਨਾਕ੍ਰਮ ਤੇ ਪਹੁੰਚੇ ਸੀ ਤੇ ਸਾਡੇ ਨਾਲ ਮ੍ਰਿਤਕ ਨੌਜਵਾਨ ਦੇ ਦੋਸਤ ਵੀ ਇੱਥੇ ਮੌਜੂਦ ਹੈ ਤੇ ਉਹਦਾ ਭਰਾ ਵੀ ਮੌਜੂਦ ਹੈ, ਗੱਲਬਾਤ ਕਰਦੇ। ਬਾਈ ਜੀ, ਕੀ ਪੂਰਾ ਇਨਸੀਡੈਂਟ ਵਾਪਰਿਆ ਕੱਲ੍ਹ ਇਹ ਵਾਲਾ?
ਇਹ ਜੀ ਮੈਨੂੰ ਅਸੀਂ ਉਹਨਾਂ ਨੇ ਗੱਡੀ ਲਈ ਸੀ ਕੱਲ੍ਹ ਸ਼ਾਮ ਨੂੰ ਨਵੀਂ, ਅਸੀਂ ਟ੍ਰਾਇਲ ਲੈ ਕੇ ਆਏ ਆ ਸ਼ਾਮ ਨੂੰ, ਖੜਾਈ ਆ ਗੱਡੀ ਲੈ ਕੇ ਘਰੇ। ਸ਼ਾਮ ਨੂੰ ਉਹਨਾਂ ਦੇ ਚਾਚਾ ਜੀ ਆਏ ਸੀ, ਉਹ ਕਹਿੰਦੇ ਅਸੀਂ ਵੀ ਟ੍ਰਾਇਲ ਲੈਣੀ ਹੈ। ਉਹ ਨਹਿਰੀ ਇੱਧਰਲੇ ਪਾਸੇ ਏਰੀਏ 'ਚ ਆ ਗਏ ਆ ਚਲਾਉਂਦੇ ਚਲਾਉਂਦੇ, ਪਤਾ ਨਹੀਂ ਹੁਣ ਬਾਈ ਦਾ ਕੰਟਰੋਲ 'ਚ ਬਾਹਰ ਹੋ ਗਈ ਉਹਨਾਂ ਦੇ, ਕੀ ਨਹਿਰ 'ਚ ਛਾਲ ਵੱਜੀ ਗੱਡੀ ਦੇ। ਮੈਨੂੰ ਫੋਨ ਆਇਆ, ਉਹ ਇੱਕ ਮੁੰਡਾ ਨਿਕਲਿਆ ਸੀ ਬਾਹਰ, ਉਹਨਾਂ ਨੇ ਇੱਥੇ ਰੂਮ ਵਾਲਿਆਂ ਦੇ ਫੋਨ ਲੈ ਕੇ ਫੜ ਕੇ ਲਾਇਆ ਮੈਨੂੰ। ਤੇ ਮੈਂ ਪੰਜਾਂ ਕੁ ਮਿੰਟਾਂ ਬਾਅਦ ਆਇਆ, ਵਿੱਚ ਬੜੇ ਉਤਰੇ ਆ, ਕੋਸ਼ਿਸ਼ ਕੱਢੀ ਕੀਤੀ ਕੱਢਣ ਦੀ, ਨਿਕਲੇ ਨੀ ਸਾਡੇ ਤੋਂ।
ਮ੍ਰਿਤਕ ਨੌਜਵਾਨ ਤੁਹਾਡਾ ਦੋਸਤ ਸੀ?
ਹਾਂਜੀ।
ਤੇ ਮੈਰਿਡ ਹੈ?
ਹਾਂਜੀ, ਮੈਰਿਡ ਹੈ ਜੀ।
ਤੇ ਕੰਮ ਕਾਰ ਕੀ ਕਰਦਾ ਹੈ?
ਬੁਟੀਕ ਦਾ ਕੰਮ ਹੈ ਜੀ, ਕਢਾਈ ਦਾ।
ਕਿੰਨੇ ਟਾਈਮ ਤੋਂ ਬਠਿੰਡਾ ਚ ਰਹਿ ਰਹੇ ਹੈ?
ਇਹਨਾਂ ਨੂੰ ਹੋ ਗਈ ਪੰਦਰਾਂ ਸੋਲਾਂ ਸਾਲ ਹੋ ਗਏ ਰਹਿੰਦੇ ਨੂੰ ਉਰੇ।
ਪਿੱਛਾ ਯੂਪੀ ਦਾ ਇਹਨਾਂ ਦਾ?
ਹਾਂਜੀ, ਬਰੇਲੀ ਦਾ ਜੀ।
ਅੱਛਾ, ਵੀ ਗੱਡੀ ਸਿੱਖ ਰਹੇ ਸੀ ਇੱਥੇ?
ਗੱਡੀ ਸਿੱਖ ਰਹੇ ਸੀ।
ਹੁਣੇ ਲਿਆਂਦੀ ਸੀ ਆ ਗੱਡੀ?
ਹਾਂ, ਕੱਲ੍ਹ ਹੀ ਲੈ ਕੇ ਆਏ ਸੀ।
ਮ੍ਰਿਤਕ ਨੌਜਵਾਨ ਦਾ ਭਤੀਜਾ ਵੀ ਇੱਥੇ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦਾ। ਬੇਟੇ, ਕੀ ਘਟਨਾਕ੍ਰਮ ਵਾਪਰਿਆ ਇਹ?
ਮੈਂ ਤਾਂ ਕੀ ਜੀ, ਮੈਂ ਤਾਂ ਘਰੇ ਹੀ ਸੀਗਾ ਜੀ। ਇਹ ਕਹਿੰਦੇ ਪਹਿਲਾਂ ਤਾਂ ਮੇਰਾ ਭਰਾ ਮੰਮੀ ਡੈਡੀ ਨੂੰ ਘੁਮਾ ਕੇ ਘੁਮਾ ਰਿਹਾ ਸੀ, ਫਿਰ ਮੇਰਾ ਚਾਚਾ ਕਹਿੰਦਾ ਮੈਨੂੰ ਵੀ ਲੈ ਚੱਲ ਤੂੰ ਇੰਟਰਸਟ, ਫਿਰ ਇਹ ਨਹਿਰ ਬੰਨੀ ਆ ਗਈ ਜੀ। ਫਿਰ ਪਤਾ ਨਹੀਂ ਕੀ ਹੋਇਆ ਜੀ, ਇਹ ਤਾਂ ਰੱਬ ਜਾਣਦਾ। ਫਿਰ ਇੱਕਦਮ ਮੇਰੇ ਭਰਾ ਦਾ ਫੋਨ ਆਇਆ ਮੈਨੂੰ ਕ- ਬਾਪੂ ਕੋਲੇ, ਫਿਰ ਅਸੀਂ ਉੱਧਰੋਂ ਭੱਜ ਗਏ ਇੱਧਰ, ਫਿਰ ਇਹ ਦੇਖਿਆ ਸੀ।
ਅਹ ਬਾਈ ਜੀ, ਜੇ ਗੱਲ ਕਰੀਏ ਇਸ ਤਰ੍ਹਾਂ ਦੇ ਜਿਹੜੇ ਨੌਜਵਾਨ ਹੈ ਨਹਿਰ ਕਿਨਾਰੇ ਗੱਡੀ ਸਿੱਖ ਰਹੇ ਹੈ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਅਸੀਂ ਤੇ ਕਹਿੰਦੇ ਜਿੱਥੇ ਖੁੱਲਾ ਥਾਂ ਕੋਈ ਹੈ, ਜਿਵੇਂ ਨਹਿਰ ਤੇ ਕਿਰਾਏ ਤੇ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ, ਕਿਉਂ ਇਹਦੇ 'ਚ ਕੋਈ ਡਿਵਾਈਡਰ ਨਹੀਂ, ਕੁਛ ਨਹੀਂ। ਜੇ ਗੱਡੀ ਮਾੜੀ ਅਨਬੈਲੈਂਸ ਹੋ ਗਈ, ਜਾ ਕੇ ਨਹਿਰ 'ਚ ਡੁੱਬੂਗੀ। ਇਸ ਕਰਕੇ ਮੈਂ ਤਾਂ ਇਹ ਕਹਿੰਦਾ ਜੇ ਸ਼ਹਿਰ ਦੇ ਵਿੱਚ ਕੋਈ ਪਾਰਕ ਵੱਡੇ ਬਣੇ ਹੈ ਜਾਂ ਚੌੜੀਆਂ ਸੜਕਾਂ ਹੈ, ਉੱਥੇ ਸਵੇਰੇ ਦੇ ਟਾਈਮ ਜਾਂ ਸਵੇਰੇ ਦੇ ਟਾਈਮ ਠੀਕ ਰਹਿੰਦਾ ਕਿਉਂ ਪਬਲਿਕ ਘੱਟ ਹੁੰਦੀ ਉਦੋਂ ਸੁੱਕ ਲਏ, ਜਾਂ ਕੋਈ ਸਿੱਖਿਆ ਹੋਇਆ ਡਰਾਈਵਰ ਜਿਹੜੇ ਹੁੰਦੇ ਸਿਖਾਉਂਦੇ, ਉਹਨਾਂ ਦੇ ਕੋਲ ਜਾ ਸਿੱਖੋ, ਉਹ ਸਹੀ ਸਿਖਾਉਂਦੇ। ਜੇ ਆਪ ਅਸੀਂ ਇਹ ਪੰਗਾ ਲਵਾਂਗੇ ਤੇ ਨੁਕਸਾਨ ਤੇ ਹੋਊਗਾ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਖੁਸ਼ੀ ਚੋਪੜਾ। ਸਰਹੰਦ ਨਹਿਰ ਦੇ ਵਿੱਚ ਇੱਕ ਕਾਰ ਡਿੱਗ ਜਾਂਦੀ ਹੈ ਤੇ ਉਸ ਤੋਂ ਬਾਅਦ ਇਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਜੀ ਹਾਂ, ਦੱਸਿਆ ਜਾ ਰਿਹਾ ਹੈ ਕਿ ਇੱਕ ਵਿਅਕਤੀ ਜਿਸ ਦੀ ਉਮਰ ਚਾਲੀ ਸਾਲ ਦੱਸੀ ਜਾ ਰਹੀ ਹੈ, ਉਸ ਦੀ ਮੌਤ ਹੋ ਗਈ ਹੈ ਤੇ ਇੱਕ ਜੋ ਵਿਅਕਤੀ ਦੇ ਵੱਲੋਂ ਕਾਰ ਸਿੱਖੀ ਜਾ ਰਹੀ ਸੀਗੀ ਤੇ ਉਸ ਤੋਂ ਕਾਰ ਕਾਬੂ ਨਾ ਹੋ ਪਾਈ ਤੇ ਸਿੱਧਾ ਜੋ ਕਿ ਕਾਰ ਹੈ ਉਹ ਨਹਿਰ ਦੇ ਵਿੱਚ ਜਾ ਡਿੱਗੀ, ਕਾਰ ਡੁੱਬ ਜਾਂਦੀ ਹੈ। ਤਸਵੀਰ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਜੋ ਅੱਧੀ ਕਾਰ ਹੈ ਨਹਿਰ ਦੇ ਵਿੱਚ ਡੁੱਬੀ ਹੋਈ ਹੈ, ਅੱਧਾ ਹਿੱਸਾ ਇਸ ਦਾ ਬਾਹਰ ਦਿਸਦਾ ਨਜ਼ਰ ਆ ਰਿਹਾ ਹੈ। ਇਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਕਾਰ ਸਿੱਖੀ ਜਾ ਰਹੀ ਸੀਗੀ ਤੇ ਕਾਰ ਉਸ ਤੋਂ ਕੰਟਰੋਲ ਨਾ ਹੋ ਪਾਈ ਤੇ ਸਿੱਧਾ ਜੋ ਗੱਡੀ ਹੈ ਉਸ ਨੂੰ ਨਹਿਰ ਦੇ ਵਿੱਚ ਜਾ ਸੁੱਟਿਆ। ਜਾਣਕਾਰੀ ਸਾਹਮਣੇ ਆ ਰਹੀ ਹੈ ਇਹ ਜੋ ਬਠਿੰਡਾ ਵਿਖੇ ਹਾਦਸਾ ਵਾਪਰਿਆ ਹੈ, ਸਰਹੰਦ ਨਹਿਰ ਦੇ ਵਿੱਚ ਜੋ ਗੱਡੀ ਹੈ ਉਹ ਡਿੱਗ ਜਾਂਦੀ ਹੈ। ਇਹਨਾਂ ਦੇ ਵਿੱਚੋਂ ਇੱਕ ਵਿਅਕਤੀ ਗੱਡੀ ਨੂੰ ਸਿੱਖ ਰਿਹਾ ਸੀਗਾ, ਗੱਡੀ ਚਲਾ ਰਿਹਾ ਸੀਗਾ, ਉਸ ਤੋਂ ਬੇਕਾਬੂ ਹੋ ਜਾਂਦੀ ਹੈ ਤੇ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ, ਜਿਸ ਦੀ ਉਮਰ ਚਾਲੀ ਸਾਲ ਦੱਸੀ ਜਾ ਰਹੀ ਹੈ। ਮ੍ਰਿਤਕ ਨੌਜਵਾਨ ਦਾ ਨਾਮ ਆਸਿਫ ਅੰਸਾਰੀ ਦੱਸਿਆ ਜਾ ਰਿਹਾ ਹੈ। ਮ੍ਰਿਤਕ ਨੌਜਵਾਨ ਦੱਸਿਆ ਜਾ ਰਿਹਾ ਹੈ ਕਿ ਪਰਿਵਾਰਕ ਪਰਿਵਾਰ ਦੇ ਨਾਲ ਰਹਿੰਦਾ ਸੀਗਾ। ਇਸ ਦੇ ਚਾਰ ਬੱਚੇ ਸਨ, ਆਪਣੀ ਬੀਵੀ ਤੇ ਬੱਚਿਆਂ ਦੇ ਨਾਲ ਘਰ ਦੇ ਵਿੱਚ ਰਹਿੰਦਾ ਸੀ। ਕਾਰ ਸਵਾਰ ਬਠਿੰਡਾ ਦੇ ਜੋ ਕਿ ਪਰਸਾਰਨ ਨਗਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ ਤੇ ਤਿੰਨ ਵਿਅਕਤੀ ਗੱਡੀ ਦੇ ਵਿੱਚ ਸਵਾਰ ਸਨ। ਇਹ ਤਿੰਨੋਂ ਵਿਅਕਤੀ ਸੂਟਾਂ ਦਾ ਕੰਮ ਕਰਦੇ ਸਨ, ਸੂਟਾਂ ਦੇ ਉੱਪਰ ਕਢਾਈ ਬੁਣਾਈ ਦਾ ਕੰਮ ਕਰਦੇ ਸਨ। ਤੇ ਉਸ ਤੋਂ ਬਾਅਦ ਗੱਲ ਕਰੀਏ ਤਾਂ ਬੀਤੀ ਰਾਤ ਇਹਨਾਂ ਦੇ ਨਾਲ ਇਹ ਜੋ ਹਾਦਸਾ ਵਾਪਰਿਆ ਹੈ, ਇਹ ਗੱਡੀ ਸਿੱਖ ਰਿਹਾ ਸੀਗਾ ਇਹਨਾਂ ਦੇ ਵਿੱਚੋਂ ਇੱਕ, ਜਿਸ ਦੇ ਵੱਲੋਂ ਗੱਡੀ ਕਾਬੂ ਨਹੀਂ ਹੁੰਦੀ ਹੈ ਤੇ ਸਿੱਧਾ ਜਾ ਕੇ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ। ਤੇ ਇਸ ਸਮੇਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ। ਜਿਸ ਵਿਅਕਤੀ ਦੀ ਮੌਤ ਹੋਈ ਹੈ ਉਹ ਇੱਕ ਘਰ ਪਰਿਵਾਰ ਵਾਲਾ ਵਿਅਕਤੀ ਹੈ, ਉਸ ਦੇ ਚਾਰ ਬੱਚੇ ਅਤੇ ਬੀਵੀ ਹੈ ਤੇ ਇਕੱਲਾ ਹੀ ਵਿਅਕਤੀ ਘਰ ਦੇ ਵਿੱਚ ਕਮਾਉਣ ਵਾਲਾ ਦੱਸਿਆ ਜਾ ਰਿਹਾ ਹੈ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਰਿੰਦਰ ਸਿੰਘ ਹੈ, ਐਸਆਈ।
ਨਰਿੰਦਰ ਜੀ, ਕੱਲ ਜਿਹੜਾ ਇਨਸੀਡੈਂਟ ਵਾਪਰਿਆ ਸਰਹਿੰਦ ਨਹਿਰ ਬਠਿੰਡਾ ਤੇ ਇੱਕ ਗੱਡੀ ਡੁੱਬੀ ਹੈ, ਮੌਕੇ ਤੇ ਤੁਸੀਂ ਪਹੁੰਚੇ ਸੀਗੇ, ਕੀ ਹੈ ਪੂਰੀ ਘਟਨਾਕ੍ਰਮ ਕੀ ਹੈ?
ਇਹ ਅਸੀਂ ਆਪਣਾ ਪੈਟਰੋਲ ਸੱਤ ਤੇ ਪਰਸਰਾਮ ਨਗਰ ਚੌਂਕ ਤੇ ਡਿਊਟੀ ਕਰਦੇ ਸੀ। ਉੱਥੇ ਸਾਨੂੰ ਕਾਲ ਆਈ ਕਿ ਮਤਲਬ ਗੱਡੀ ਨਹਿਰ 'ਚ ਡਿੱਗ ਪਈ। ਅਸੀਂ ਨਾਲ ਦਾ ਨਾਲ ਉੱਥੇ ਪੈਟਰੋਲ ਸੱਤ, ਪੈਟਰੋਲ ਵਿਕਟਰ ਸੱਤ ਗੱਡੀ ਸੀਗੀ, ਅਸੀਂ ਸਾਰੇ ਭੱਜ ਕੇ ਆ ਗਏ ਤੇ ਚੈਕਿੰਗ ਅਫਸਰ ਸਾਡੇ ਨਾਲ ਸੀ, ਉਹ ਵੀ ਆ ਗਏ। ਆ ਕੇ ਜਦੋਂ ਦੇਖਿਆ ਗੱਡੀ ਡਿੱਗੀ, ਦੋ ਮੁੰਡੇ ਉੱਤੇ ਗੱਡੀ ਦੇ, ਇੱਕ ਅੰਦਰ। ਤੇ ਜਦੋਂ ਇਹਨੂੰ ਕੁਛ ਬਾਹਰ ਦੋਨਾਂ ਨੂੰ ਕੱਢ ਲਿਆ ਤੇ ਇੱਕ ਸੀ ਵਿੱਚ, ਉਹਨੂੰ ਬਾਅਦ ਚ ਥੋੜਾ ਲੇਟ ਕੱਢਿਆ ਗਿਆ, ਉਹਦੀ ਡੈਥ ਹੋ ਗਈ। ਤੇ ਜਿਹਦੀ ਡੈਥ ਹੋਈ ਉਹਦੇ ਸ਼ਾਇਦ ਚਾਰ ਜਵਾਕ, ਛੋਟੇ ਛੋਟੇ ਜਵਾਕ, ਵਿਆਹਿਆ ਹੋਇਆ, ਚਾਰ ਜਵਾਕ। ਤੇ ਜਿਹੜੇ ਦੂਜੇ ਉਹਨਾਂ ਦਾ ਇਹ ਪਤਾ ਨਹੀਂ ਲੱਗਿਆ, ਇੱਕ ਤਾਂ ਅਠਾਰਾਂ ਸਾਲ ਦਾ, ਇੱਕ ਕੁਛ ਘੱਟ ਇੱਕੀ ਬਾਈ ਸਾਲ ਦਾ ਸੀ।
ਅੱਛਾ, ਇਹ ਕਰ ਕੀ ਰਹੇ ਸੀ ਇੱਥੇ?
ਇਹ ਘਰੋਂ ਕੱਲ ਗੱਡੀ ਨੇ ਕਿਤੇ ਮੁੱਲ ਲਈ ਸੀ, ਉਹ ਗੱਡੀ ਲੈ ਕੇ ਸਿੱਖਣ ਵਾਸਤੇ ਬਾਹਰ ਆਏ ਸੀ ਕਿ ਅਸੀਂ ਗੱਡੀ ਸਿੱਖਦੇ।
ਅੱਛਾ, ਮ੍ਰਿਤਕ ਨੌਜਵਾਨ ਆ ਜਿਹੜਾ ਗੱਡੀ ਸਿੱਖ ਰਿਹਾ ਸੀ?
ਹਾਂਜੀ, ਗੱਡੀ ਸਿੱਖ ਰਿਹਾ ਸੀ।
ਤੇ ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਉਮਰ ਅਠਾਰਾਂ ਸਾਲ ਦੀ ਕਰੀਬ।
ਤੇ ਕਿੱਥੋਂ ਦੇ ਰਹਿਣ ਵਾਲੇ ਆ?
ਇਹ ਹੁਣ ਤੇ ਅਹ, ਇੱਥੇ ਰਹਿ ਰਹੇ ਪਰਸਰਾਮ ਨਗਰ ਛੱਤੀ ਨੰਬਰ ਗਲੀ 'ਚ, ਪਹਿਲਾਂ ਯੂਪੀ ਦੇ ਰਹਿ ਸਨ, ਰਹਿਣ ਵਾਲੇ ਬਰੇਲੀ ਦੇ।
ਅੱਛਾ, ਜਿਹੜੇ ਤਿੰਨ ਨੌਜਵਾਨ ਸੀਗੇ, ਇੱਕ ਦੀ ਤੁਸੀਂ ਕਹਿੰਦੇ ਡੈਥ ਹੋ ਗਈ, ਦੋ ਨੌਜਵਾਨ ਬਿਲਕੁਲ ਠੀਕ ਹੈ?
ਹਾਂ, ਦੋਨੋਂ ਹੀ ਬਿਲਕੁਲ ਠੀਕ, ਉਹ ਚੀਜ਼ ਠੀਕ ਵੀ ਲਈ ਉਹਨਾਂ ਨੇ।
ਅੱਛਾ, ਇਹ ਕੰਮ ਕਾਰ ਕੀ ਕਰਦਾ ਸੀ ਨੌਜਵਾਨ?
ਇਹ ਕਢਾਈ ਦਾ ਕੰਮ ਕਰਦੇ ਆ ਸਰ, ਕਹਿੰਦਾ ਜਿਹੜੇ ਕੱਪੜੇ ਕਢਾਈ ਹੁੰਦੀ ਉਹਦਾ ਕੰਮ ਕਰਦੇ।
ਅੱਛਾ, ਮੌਕੇ ਤੇ ਤੁਸੀਂ ਪਹੁੰਚੇ ਸੀ, ਫਿਰ ਇਹਨਾਂ ਨੂੰ ਸਿਵਲ ਹਸਪੀਟਲ ਲੈ ਕੇ ਗਏ ਹੋ?
ਨਹੀਂ, ਇਹ ਇੱਥੇ ਪ੍ਰਾਈਵੇਟ ਕੋਈ ਟੈਂਪੋ ਉਹਨੂੰ ਕਰਦੇ ਰਹੇ ਆਪਣਾ ਐਂਬੂਲੈਂਸ, ਐਂਬੂਲੈਂਸ ਪਹੁੰਚੀ ਨਹੀਂ ਕੋਈ, ਕਿਸੇ ਸੰਸਥਾ ਦੀ ਨਹੀਂ ਕੋਈ ਦੂਜੀ, ਤੇ ਪ੍ਰਾਈਵੇਟ ਟੈਂਪੋ ਤੇ ਇਹਨੂੰ ਬ- ਅਹ ਲੈ ਕੇ ਤੇ ਉੱਥੇ ਦਿੱਲੀ ਹਸਪੀਟਲ ਲੈ ਗਏ ਸੀ। ਦਿੱਲੀ ਹਾਰਟ।
ਬਿਲਕੁਲ ਜੀ, ਬਿਲਕੁਲ। ਏਸੀ ਪੀਸੀਆਰ ਦੇ ਅਧਿਕਾਰੀ ਜਿਹੜੇ ਮੌਕੇ ਤੇ ਇਸ ਘਟਨਾਕ੍ਰਮ ਤੇ ਪਹੁੰਚੇ ਸੀ ਤੇ ਸਾਡੇ ਨਾਲ ਮ੍ਰਿਤਕ ਨੌਜਵਾਨ ਦੇ ਦੋਸਤ ਵੀ ਇੱਥੇ ਮੌਜੂਦ ਹੈ ਤੇ ਉਹਦਾ ਭਰਾ ਵੀ ਮੌਜੂਦ ਹੈ, ਗੱਲਬਾਤ ਕਰਦੇ ਆ। ਬਾਈ ਜੀ, ਕੀ ਪੂਰਾ ਇਨਸੀਡੈਂਟ ਵਾਪਰਿਆ ਕੱਲ੍ਹ ਇਹ ਵਾਲਾ?
ਇਹ ਜੀ ਮੈਨੂੰ ਅਸੀਂ ਉਹਨਾਂ ਨੇ ਗੱਡੀ ਲਈ ਸੀ ਕੱਲ੍ਹ ਸ਼ਾਮ ਨੂੰ ਨਵੀਂ, ਅਸੀਂ ਟ੍ਰਾਇਲ ਲੈ ਕੇ ਆਏ ਆ ਸ਼ਾਮ ਨੂੰ, ਖੜਾਈ ਆ ਗੱਡੀ ਲੈ ਕੇ ਘਰੇ।
ਸ਼ਾਮ ਨੂੰ ਇਹਨਾਂ ਦੇ ਚਾਚਾ ਜੀ ਆਏ ਸੀ, ਉਹ ਕਹਿੰਦੇ ਅਸੀਂ ਵੀ ਟ੍ਰਾਇਲ ਲੈਣੀ ਹੈ। ਉਹ ਨਹਿਰੀ ਇੱਧਰਲੇ ਪਾਸੇ ਏਰੀਏ 'ਚ ਆ ਗਏ ਆ ਚਲਾਉਂਦੇ ਚਲਾਉਂਦੇ, ਪਤਾ ਨਹੀਂ ਹੁਣ ਬਾਈ ਦਾ ਕੰਟਰੋਲ 'ਚ ਬਾਹਰ ਹੋ ਗਈ ਉਹਨਾਂ ਦੇ, ਕੀ ਨਹਿਰ 'ਚ ਛਾਲ ਵੱਜੀ ਗੱਡੀ ਦੇ। ਮੈਨੂੰ ਫੋਨ ਆਇਆ, ਉਹ ਇੱਕ ਮੁੰਡਾ ਨਿਕਲਿਆ ਸੀ ਬਾਹਰ, ਉਹਨਾਂ ਨੇ ਇੱਥੇ ਰੂਮ ਵਾਲਿਆਂ ਦੇ ਫੋਨ ਲੈ ਕੇ ਫੜ ਕੇ ਲਾਇਆ ਮੈਨੂੰ। ਤੇ ਮੈਂ ਪੰਜਾਂ ਕੁ ਮਿੰਟਾਂ ਬਾਅਦ ਆਇਆ, ਵਿੱਚ ਬੜੇ ਉਤਰੇ ਆ, ਕੋਸ਼ਿਸ਼ ਕੱਢੀ ਕੀਤੀ ਕੱਢਣ ਦੀ, ਨਿਕਲੇ ਨੀ ਸਾਡੇ ਤੋਂ।
ਮ੍ਰਿਤਕ ਨੌਜਵਾਨ ਤੁਹਾਡਾ ਦੋਸਤ ਸੀ?
ਹਾਂਜੀ।
ਤੇ ਮੈਰਿਡ ਹੈ?
ਹਾਂਜੀ, ਮੈਰਿਡ ਹੈ ਜੀ।
ਤੇ ਕੰਮ ਕਾਰ ਕੀ ਕਰਦਾ ਹੈ?
ਬੁਟੀਕ ਦਾ ਕੰਮ ਹੈ ਜੀ, ਕਢਾਈ ਦਾ।
ਕਿੰਨੇ ਟਾਈਮ ਤੋਂ ਬਠਿੰਡਾ ਚ ਰਹਿ ਰਹੇ ਹੈ?
ਇਹਨਾਂ ਨੂੰ ਹੋ ਗਈ ਪੰਦਰਾਂ ਸੋਲਾਂ ਸਾਲ ਹੋ ਗਏ ਰਹਿੰਦੇ ਨੂੰ ਉਰੇ।
ਪਿੱਛਾ ਯੂਪੀ ਦਾ ਇਹਨਾਂ ਦਾ?
ਹਾਂਜੀ, ਬਰੇਲੀ ਦਾ ਜੀ।
ਅੱਛਾ, ਵੀ ਗੱਡੀ ਸਿੱਖ ਰਹੇ ਸੀ ਇੱਥੇ?
ਗੱਡੀ ਸਿੱਖ ਰਹੇ ਸੀ।
ਹੁਣੇ ਲਿਆਂਦੀ ਸੀ ਆ ਗੱਡੀ?
ਹਾਂ, ਕੱਲ ਹੀ ਲੈ ਕੇ ਆਏ ਸੀ।
ਮ੍ਰਿਤਕ ਨੌਜਵਾਨ ਦਾ ਭਤੀਜਾ ਵੀ ਇੱਥੇ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦਾ। ਬੇਟੇ, ਕੀ ਘਟਨਾਕ੍ਰਮ ਵਾਪਰਿਆ ਹੈ?
ਮੈਂ ਤਾਂ ਕੀ ਜੀ, ਮੈਂ ਤਾਂ ਘਰੇ ਸੀਗਾ ਜੀ। ਇਹ ਕਹਿੰਦੇ ਪਹਿਲਾਂ ਤਾਂ ਮੇਰਾ ਭਰਾ ਮੰਮੀ ਡੈਡੀ ਨੂੰ ਘੁਮਾ ਕੇ ਘੁਮਾ ਰਿਹਾ ਸੀ, ਫਿਰ ਮੇਰਾ ਚਾਚਾ ਕਹਿੰਦਾ ਮੈਨੂੰ ਵੀ ਲੈ ਚੱਲ ਤੂੰ ਇੰਟਰਸਟ, ਫਿਰ ਇਹ ਨਹਿਰ ਬੰਨੀ ਆ ਗਈ ਜੀ। ਫਿਰ ਪਤਾ ਨਹੀਂ ਕੀ ਹੋਇਆ ਜੀ, ਇਹ ਤਾਂ ਰੱਬ ਜਾਣਦਾ। ਫਿਰ ਇੱਕਦਮ ਮੇਰੇ ਭਰਾ ਦਾ ਫੋਨ ਆਇਆ ਮੈਨੂੰ ਕਹਿ- ਬਾਪੂ ਕੋਲੇ, ਫਿਰ ਅਸੀਂ ਉੱਧਰੋਂ ਭੱਜ ਗਏ ਇੱਧਰ, ਫਿਰ ਇਹ ਦੇਖਿਆ ਸੀ।
ਅਹ ਬਾਈ ਜੀ, ਜੇ ਗੱਲ ਕਰੀਏ ਇਸ ਤਰ੍ਹਾਂ ਦੇ ਜਿਹੜੇ ਨੌਜਵਾਨ ਹੈ ਨਹਿਰ ਕਿਨਾਰੇ ਗੱਡੀ ਸਿੱਖ ਰਹੇ ਹੈ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਅਸੀਂ ਤੇ ਇਹ ਕਹਿੰਦੇ ਜਿੱਥੇ ਖੁੱਲਾ ਥਾਂ ਕੋਈ ਹੈ, ਜਿਵੇਂ ਨਹਿਰ ਤੇ ਕਿਰਾਏ ਤੇ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ, ਕਿਉਂ ਇਹਦੇ 'ਚ ਕੋਈ ਡਿਵਾਈਡਰ ਨਹੀਂ, ਕੁਛ ਨਹੀਂ। ਜੇ ਗੱਡੀ ਮਾੜੀ ਅਨਬੈਲੈਂਸ ਹੋ ਗਈ, ਜਾ ਕੇ ਨਹਿਰ 'ਚ ਡੁੱਬੂਗੀ। ਇਸ ਕਰਕੇ ਮੈਂ ਤਾਂ ਇਹ ਕਹਿੰਦਾ ਜੇ ਸ਼ਹਿਰ ਦੇ ਵਿੱਚ ਕੋਈ ਪਾਰਕ ਵੱਡੇ ਬਣੇ ਹੈ ਜਾਂ ਚੌੜੀਆਂ ਸੜਕਾਂ ਹੈ, ਉੱਥੇ ਸਵੇਰੇ ਦੇ ਟਾਈਮ ਜਾਂ ਸਵੇਰੇ ਦੇ ਟਾਈਮ ਠੀਕ ਰਹਿੰਦਾ ਕਿਉਂ ਪਬਲਿਕ ਘੱਟ ਹੁੰਦੀ, ਉਦੋਂ ਸਿੱਖ ਲਏ, ਜਾਂ ਕੋਈ ਸਿੱਖਿਆ ਹੋਇਆ ਡਰਾਈਵਰ ਜਿਹੜੇ ਹੁੰਦੇ ਸਿਖਾਉਂਦੇ, ਉਹਨਾਂ ਦੇ ਕੋਲ ਜਾ ਸਿੱਖੋ, ਉਹ ਸਹੀ ਸਿਖਾਉਂਦੇ ਆ। ਜੇ ਆਪ ਅਸੀਂ ਇਹ ਪੰਗਾ ਲਵਾਂਗੇ ਤੇ ਨੁਕਸਾਨ ਤੇ ਹੋਊਗਾ।